21 ਪਰਚੇ ਹੈ, ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜੇ ਤੂੰ ਬੋਲੇਗਾ। 21 ਪਰਚੇ।
ਜਿਵੇਂ ਕਿ ਆਪਾਂ ਜਾਣਦੇ ਹਾਂ ਕਿ bhana sidhu ਜੇਲ੍ਹ ਤੋਂ ਰਿਹਾ ਹੋ ਕੇ ਆਪਦੇ ਘਰ ਪਿੰਡ ਕੋਟਦੁੰਨੇ ਵਿਖੇ ਪਹੁੰਚ ਚੁੱਕਿਆ ਹੈ। ਸਭ ਤੋਂ ਪਹਿਲਾਂ ਆਪਦੀ ਦਾਦੀ ਨੂੰ ਮਿਲਿਆ, ਜਿਸ ਨੂੰ ਮਿਲ ਕੇ bhana sidhu ਬਹੁਤ ਭਾਵੁਕ ਹੋਇਆ। ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ bhana sidhu ਦੀ ਸਿਹਤ ਬਹੁਤ ਖਰਾਬ ਚੱਲ ਰਹੀ ਹੈ, ਜਿਸ ਦੇ ਬਾਵਜੂਦ ਵੀ ਉਹ Delhi dharna ਤੇ ਜਾਣ ਲਈ ਤਿਆਰ ਹੋ ਗਿਆ ਹੈ। ਇਸ ਗੱਲ ਦਾ ਖੁਲਾਸਾ ਲੱਖੇ ਸਿਧਾਣੇ ਨੇ ਕੀਤਾ।
ਹਾਲਾਂਕਿ ਟਾਈਫਾਇਡ ਆ, ਭਾਨੇ ਨੂੰ ਬਿਮਾਰ ਸੀਗਾ।
ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਭਾਨੇ ਸਿੱਧੂ ਨੇ ਵੱਡੇ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਦੱਸਿਆ ਉਸਨੇ ਕਿ ਉਸ ਤੇ ਕਿਵੇਂ ਤਸ਼ੱਦਦ ਕੀਤੀ ਗਈ ਹੈ ਤੇ ਕਿਵੇਂ ਝੂਠੇ ਪਰਚੇ ਪਾਉਣ ਦੀ ਕੋਸ਼ਿਸ਼ ਕੀਤੀ ਗਈ।
21 ਪਰਚੇ ਹੈ, ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜੇ ਤੂੰ ਬੋਲੇਗਾ। 21 ਪਰਚੇ।
ਭਾਨੇ ਸਿੱਧੂ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਹੈ ਕਿ ਕਿਵੇਂ 45 ਕਰੋੜ ਰੁਪਈਆ ਉਸਦੇ ਖਾਤੇ ਵਿੱਚ ਪਾ ਕੇ ਉਸ ਨੂੰ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦਿੱਤੀ ਗਈ ਹੈ।
ਤੇ 45 ਕਰੋੜ ਰੁਪਇਆ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੋਅ ਕਰਤਾ ਪਾਕਿਸਤਾਨ ਦਾ। ਕਿਹੜਾ ਨੌਜਵਾਨ 45 ਕਰੋੜ ਰੁਪਇਆ ਪਵਾ ਲੂਗਾ ਜੀ? ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਮੈਂ
ਆਖਰ ਦੇ ਵਿੱਚ bhana sidhu ਨੇ ਇਹ ਗੱਲ ਕਹੀ ਕਿ ਉਹ ਲੋਕਾਂ ਦੇ, ਕਿਸਾਨ ਜਥੇਬੰਦੀਆਂ ਦੇ ਤੇ ਕੁਝ ਸਿਆਸੀ ਪਾਰਟੀਆਂ ਦੇ ਮਦਦ ਦੇ ਨਾਲ ਬਾਹਰ ਆਇਆ ਹੈ ਤੇ ਉਹ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹੈ।
ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ, ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ, ਕਿਸਾਨ ਜਥੇਬੰਦੀ ਦੀ ਤਾਕਤ ਦੇ ਨਾਲ ਬਾਹਰ ਆਇਆ, ਨਹੀਂ ਮੈਂ ਬਾਹਰ ਨਹੀਂ ਸੀ ਆ ਸਕਦਾ।
ਜੇ ਗੱਲ ਕਰੀਏ ਸ਼ੰਭੂ ਬਾਰਡਰ ਦੀ ਤਾਂ ਉੱਥੇ ਹਾਲਾਤ ਬਹੁਤ ਹੀ ਚਿੰਤਾਜਨਕ ਬਣੇ ਹੋਏ ਨੇ। ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ, ਪਰ ਫਿਰ ਵੀ ਕਿਸਾਨ ਡਟੇ ਹੋਏ ਨੇ ਤੇ ਉਹਨਾਂ ਨੇ ਕਾਫੀ ਹੱਦ ਤੱਕ ਜਿਹੜੇ ਬੈਰੀਕੇਡ ਲਾਏ ਹੋਏ ਸੀ ਉਹਨਾਂ ਨੂੰ ਤੋੜ ਦਿੱਤਾ ਹੈ। ਤੁਸੀਂ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਸ ਸਾਰੀ ਘਟਨਾਕ੍ਰਮ ਦੇ ਬਾਰੇ ਜਦੋਂ ਮੌਕੇ ਦੇ ਪੁਲਿਸ ਪ੍ਰਸ਼ਾਸਨ ਦੇ ਇੱਕ ਅਫਸਰ ਤੋਂ ਰਿਪੋਰਟਰਾਂ ਨੇ ਸਵਾਲ ਕੀਤਾ ਤਾਂ ਉਹਨਾਂ ਦਾ ਕੀ ਕਹਿਣਾ ਸੀ, ਆਓ ਸੁਣੀਏ।
किसान भाई पंजाब से आ रहे हैं, उनका स्वागत है। वो आप पैदल आना चाहे वो आ सकते हैं, लेकिन जो ट्रैक्टर से लेकर आएंगे उससे जो है यहाँ पर यातायात बाधित होगा और आगे जो अगर वो दिल्ली की तरफ भी जाते हैं तो ट्रैक्टरों से पिछली बार भी हुआ था, सारे लोग परेशान हुए थे, यातायात बाधित हो गया था और सोनीपत के पास सारी इंडस्ट्रीज़ थी वो भी बंद हो गई थी, तो हरियाणा के लोगों को काफ़ी नुकसान हुआ था। वो आना चाहते हैं बेशक वो आएँ, पैदल आएँ तो हमें उन पैदल आते हैं हम उन्हें जाने देंगे, बसों से जाएँ, ट्रेन से जाएँ, हम उन्हें जाने देंगे, लेकिन ट्रैक्टर से अगर वो आ रहे हैं तो उन्हें जाने नहीं दिया जाएगा।
ਜਦੋਂ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਜੇਕਰ ਉਹ ਟਰੈਕਟਰ ਨਹੀਂ ਲੈ ਕੇ ਜਾਣਗੇ ਤਾਂ ਉਹ ਦਿੱਲੀ ਕਿਵੇਂ ਪਹੁੰਚਣਗੇ? ਆਓ ਸੁਣੀਏ ਕੀ ਕਿਹਾ।
अगर वो रिक्वेस्ट करेंगे, बस, ट्रेनें चल रही हैं, बसें भी चल ही रही हैं, तो अगर वो रिक्वेस्ट करेंगे तो जो है वो उन्हें मुहैया कराई जाएगी, लेकिन ट्रैक्टर से उन्हें जाने नहीं दिया जाएगा।
ਜਦੋਂ ਇੱਕ ਰਿਪੋਰਟਰ ਨੇ ਪੁੱਛਿਆ ਹੈ ਕਿ ਤੁਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕ ਰਹੇ ਹੋ, ਤਾਂ ਪੁਲਿਸ ਅਫਸਰ ਨੇ ਕਿਹਾ ਕਿ ਸਾਨੂੰ ਅੰਬਾਲਾ ਦੇ ਲੋਕਾਂ ਨੇ ਇਹ ਅਪੀਲ ਕੀਤੀ ਸੀ ਕਿ ਇੱਥੇ ਕਿਸਾਨਾਂ ਦੇ ਟਰੈਕਟਰ ਨਾ ਆਉਣ ਦਿੱਤੇ ਜਾਣ ਤੇ ਅਸੀਂ 144 ਦੇ ਤਹਿਤ ਇਹਨਾਂ ਨੂੰ ਰੋਕ ਰਹੇ ਹਾਂ ਤੇ ਸਾਡੇ ਕੋਲੇ ਫੋਰਸ ਦੇ ਵੀ ਪੁਖਤਾ ਪ੍ਰਬੰਧ ਨੇ।
डिप्लॉयमेंट जो है पूरी फोर्स है हमारे पास कि जिससे कि ट्रैक्टरों से जो है आवागमन जो है हम लोग रोक पाएँ, क्योंकि उनसे जो है सारा ट्रैफिक रुक जाता है, काफ़ी दिक्कतें आती हैं लोगों को। तो यहाँ के लोगों ने भी, अम्बाला और आसपास सारे लोगों ने हमसे रिक्वेस्ट की है कि उन्हें ट्रैक्टरों से ना आने दिया जाए और उसी के तहत उनकी जो रिप्रेजेंटेशंस थी, जो लोगों ने हमें रिक्वेस्ट की है कि उन्हें ना आने दिया जाए, उसके तहत 144 लगाई गई थी और उसी की जो है पूरी अनुपालना की जाएगी।